ਤੁਸੀਂ ਵਿੱਚ ਗਾਣੇ ਵੀ ਗਾਉਣ ਲੱਗ ਪਏ ਹੋ, ਇੱਕ ਕਲਾ ਨਹੀਂ, ਉਹ ਸੰਘਰਸ਼ ਕਿਵੇਂ ਕਰਨਾ?
ਦੇਖੋ, ਉਹ ਮੇਰੀ ਉਹ ਮੇਰੀ ਉਹ ਮੈਂ ਤੁਹਾਨੂੰ ਦੱਸਦੀ ਹਾਂ, ਉਹ ਮੇਰੀ ਨਿੱਜੀ ਚੋਇਸ ਸੀ ਜੀ। ਤੁਹਾਡੇ ਕੁਛ ਕੁ ਸ਼ੌਂਕ ਵੀ ਹੁੰਦੇ ਨੇ, ਹਨਾ। ਮੈਂ ਰਾਜਨੀਤੀ ਦੇ ਵਿੱਚ ਕਦੇ ਵੀ ਰਾਜਨੀਤੀ 'ਚੋਂ ਪੈਸਾ ਕਮਾਉਣ ਲਈ ਨਹੀਂ ਆਈ ਸੀ। ਘਰ ਚਲਾਉਣ ਦੇ ਲਈ ਮੈਨੂੰ ਵੀ ਰੁਜ਼ਗਾਰ ਕਰਨ ਦੀ ਲੋੜ ਹੈ।
ਪੈਰਲਲ ਚੱਲੂਗੀ ਰਾਜਨੀਤੀ ਵੀ ਤੇ ਗਾਇਕੀ ਵੀ।
ਦੇਖੋ, ਕਿਉਂ ਨਹੀਂ ਚੱਲ ਸਕਦੀ? ਚੱਲ ਸਕਦੀ ਹੈ, ਬੜੇ ਜਾਣੇ ਚਲਾਉਂਦੇ ਨੇ। ਪਰ ਜ਼ਰੂਰੀ ਇਹ ਵੀ ਥੋੜਾ ਨਾ ਕਿ ਨਵਜੋਤ ਕੌਰ ਲੰਬੀ ਬਾਦਲਾਂ ਦਾ ਗੜ੍ਹ ਤੋਂ ਹੀ ਇਲੈਕਸ਼ਨ ਲੜੂਗੀ।
ਅੱਜ ਦੀਪ ਸਿੱਧੂ ਦੀ ਚੌਥੀ ਬਰਸੀ ਤੇ ਆਏ।
ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਬਾਈ ਦੀਪ ਸਿੱਧੂ ਦੀ ਚੌਥੀ ਬਰਸੀ ਦੇ ਲਈ ਅਸੀਂ ਇਕੱਤਰ ਹੋਏ ਹਾਂ, ਪਰ ਮੈਨੂੰ ਫੇਰ ਉਹਨਾਂ ਦੀ ਉਹੀ ਗੱਲ ਯਾਦ ਆ ਰਹੀ ਸੀਗੀ ਮੰਚ ਤੇ ਬੋਲਦਿਆਂ ਵੀ ਕਿ ਅਸੀਂ ਲੋਕ ਬਰਸੀਆਂ ਤੇ ਤੇ ਭੋਗਾਂ ਤੇ ਇਕੱਠੇ ਹੋਣ ਜੋਗੇ ਰਹਿ ਜਾਂਦੇ ਹਾਂ, ਜਦੋਂ ਵਿਅਕਤੀ ਜਿਉਂਦਾ ਹੁੰਦਾ ਤਾਂ ਅਸੀਂ ਉਹਨਾਂ ਦੇ ਨਾਲ ਨਹੀਂ ਖੜਦੇਗੇ। ਸੋ ਪਰ ਹੁਣ ਮੈਂ ਜਿੰਨੇ ਕਿ ਮੇਰੇ ਭੈਣ ਭਰਾ ਮੈਨੂੰ ਦੇਖ ਰਹੇ ਨੇ, ਸਭ ਨੂੰ ਇਹ ਕਹਾਂਗੇ ਕਿ ਜਿਹੜੇ ਵੀ ਸਾਡੇ ਕੋਲ ਚੰਗੇ ਲੋਕ ਨੇ, ਚੰਗੇ ਆਗੂ ਨੇ, ਅਸੀਂ ਉਹਨਾਂ ਦਾ ਸਾਥ ਦਈਏ, ਕਿਉਂਕਿ ਲੜਾਈ ਸਾਡੀ ਹੋਂਦ ਦੀ ਹੈ, ਸਾਡੇ ਮਨੁੱਖੀ ਅਧਿਕਾਰਾਂ ਦੀ ਹੈ। ਸਮੇਂ-ਸਮੇਂ ਤੇ ਸਰਕਾਰਾਂ ਸਾਡੇ ਅਧਿਕਾਰਾਂ ਤੇ ਡਾਕੇ ਮਾਰਦੀਆਂ ਰਹੀਆਂ ਨੇ ਔਰ ਸੰਘਰਸ਼ ਸਾਨੂੰ ਇੱਕ ਨਾ ਇੱਕ ਦਿਨ ਵਿੱਢਣਾ ਹੀ ਪਵੇਗਾ, ਜੇਕਰ ਅਸੀਂ ਸਾਡੀ ਕੌਮ ਨੂੰ ਬਚਾਉਣਾ, ਸਿੱਖੀ ਨੂੰ ਬਚਾਉਣਾ, ਆਪਦੀਆਂ ਜੜ੍ਹਾਂ ਨੂੰ ਬਣਾ ਕੇ ਰੱਖਣਾ। ਕਿਉਂਕਿ ਵੈਸੇ ਹੀ ਸਾਡਾ ਪੰਜਾਬ ਲਗਭਗ ਬਹੁਤ ਪੱਖਾਂ ਦੇ ਨਾਲ ਵੇਖੀਏ ਖੇਰੂ ਖੇਰੂ ਹੋ ਰਿਹਾ, ਨਸ਼ੇ ਦੀ ਮਾਰ ਪੈ ਰਹੀ ਹੈ, ਅੱਧੇ ਤੋਂ ਜ਼ਿਆਦਾ ਪੰਜਾਬ ਸਾਡਾ ਵਿਦੇਸ਼ਾਂ ਦੇ ਵਿੱਚ ਚਲਾ ਗਿਆ ਔਰ ਰੀਸੈਂਟਲੀ ਮੈਂ ਵੇਖਿਆ ਕਿ ਪੰਜਾਬ ਦੇ ਵਿੱਚ ਜਿਹੜੀ ਫਰਟੀਲਿਟੀ ਰੇਟ ਬਹੁਤ ਘਟਿਆ। ਸੋ ਸਾਡੀ ਜਿਹੜੀ ਆਬਾਦੀ ਹੈ ਉਹਨੂੰ ਹਰ ਤਰੀਕੇ ਦੇ ਨਾਲ ਉਹ ਸਿੱਖ ਕੌਮ ਨੂੰ।
ਨਵਜੋਤ, ਮਾਫ ਕਰਨਾ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ? ਜਦੋਂ ਜਦੋਂ ਦੀਪ ਹੋਣ ਜਾਂ ਤੁਹਾਡੇ ਵਰਗੀਆਂ ਜਿਹੜੀਆਂ ਕੁੜੀਆਂ ਸਮਝ ਰੱਖਦੀਆਂ ਨੇ, ਉਹ ਜਦੋਂ ਕਦੇ ਵੀ ਮੀਡੀਆ ਦੇ ਅੱਗੇ ਆਉਂਦੀਆਂ ਨੇ ਜਾਂ ਫਿਰ ਦੁਨੀਆ ਦੇ ਅੱਗੇ ਆਉਂਦੀਆਂ ਨੇ ਤਾਂ ਦਬਾਉਣ ਦੀ ਬਹੁਤ ਕੋਸ਼ਿਸ਼ ਹੁੰਦੀ ਹੈ। ਦੀਪ ਦੇ ਨਾਲ ਵੀ ਇਹ ਹੋਇਆ। ਤੁਹਾਡੇ ਮਾਮਲੇ ਦੇ ਵਿੱਚ ਵੀ ਗੱਲ ਕਰੀਏ ਤਾਂ ਤੁਸੀਂ ਵੀ ਜਦੋਂ ਤੁਹਾਡਾ ਨਾਮ ਉੱਭਰਿਆ ਤਾਂ ਨਾਲ ਦੀ ਨਾਲ ਉਹਨੂੰ ਡੀਫੇਮ ਕਰਨ ਦੇ ਲਈ ਵੀ ਬਹੁਤ ਸਾਰੀਆਂ ਚਾਲਾਂ ਚੱਲੀਆਂ।
ਦੇਖੋ, ਇਹ ਸਭ ਸਵਾਲ ਤਾਂ ਅਕਸਰ ਉੱਠਦੇ ਹੀ ਰਹਿੰਦੇ ਨੇ, ਪਰ ਇਹਨਾਂ ਚੀਜ਼ਾਂ ਨੂੰ ਬਹੁਤਾ ਮੈਂ ਸੀਰੀਅਸਲੀ ਧਿਆਨ ਦੇ ਵਿੱਚ ਨਹੀਂ ਰੱਖਦੀ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ, ਮੈਂ ਉਹਨਾਂ ਲੋਕਾਂ ਨਾਲ ਖੜ੍ਹੀ ਹਾਂ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ। ਸਵਾਲ ਉੱਠਦੇ ਰਹਿੰਦੇ ਨੇ, ਤੁਸੀਂ ਆਪਦੀ ਲੜਾਈ ਲੜਦੇ ਰਹੋ, ਤੁਹਾਨੂੰ ਜਿੱਤ ਇੱਕ ਦਿਨ ਜ਼ਰੂਰ ਪ੍ਰਾਪਤ ਹੁੰਦੀ ਹੈ। ਸੋ ਉਸੇ ਰਸਤੇ ਤੇ ਮੈਂ ਚੱਲ ਰਹੀ ਹਾਂ। ਸੰਘਰਸ਼ ਵਿੱਢਿਆ ਹੋਇਆ, ਜਿੱਤ ਪ੍ਰਾਪਤ ਹੋਵੇਗੀ, ਲੋਕ ਵੀ ਜੁੜਦੇ ਜਾ ਰਹੇ। ਔਰ ਤੁਸੀਂ ਵੇਖੋ ਪੰਜਾਬ ਦੀ ਨੌਜਵਾਨੀ ਇਸ ਚੀਜ਼ ਨੂੰ ਸਮਝਣ ਵੀ ਲੱਗੀ ਆ।
ਨਹੀਂ, ਸੰਘਰਸ਼ ਕਿਵੇਂ ਕਰਨਾ? ਤੁਸੀਂ ਵਿੱਚ ਗਾਣੇ ਵੀ ਗਾਉਣ ਲੱਗ ਪਏ ਹੋ, ਇੱਕ ਕਲਾ ਨਹੀਂ, ਉਹ ਸੰਘਰਸ਼ ਕਿਵੇਂ ਕਰਨਾ?
ਦੇਖੋ, ਉਹ ਮੇਰੀ ਉਹ ਮੇਰੀ ਉਹ ਮੈਂ ਤੁਹਾਨੂੰ ਦੱਸਦੀ ਹਾਂ, ਉਹ ਮੇਰੀ ਨਿੱਜੀ ਚੋਇਸ ਸੀ ਜੀ। ਤੁਹਾਡੇ ਕੁਛ ਕੁ ਸ਼ੌਂਕ ਵੀ ਹੁੰਦੇ ਨੇ, ਹਨਾ। ਮੈਂ ਰਾਜਨੀਤੀ ਦੇ ਵਿੱਚ ਕਦੇ ਵੀ ਰਾਜਨੀਤੀ 'ਚੋਂ ਪੈਸਾ ਕਮਾਉਣ ਲਈ ਨਹੀਂ ਆਈ ਸੀ। ਘਰ ਚਲਾਉਣ ਦੇ ਲਈ ਮੈਨੂੰ ਵੀ ਰੁਜ਼ਗਾਰ ਕਰਨ ਦੀ ਲੋੜ ਹੈ। ਤੁਸੀਂ ਤੁਹਾਡੀ ਪੱਤਰਕਾਰੀ ਕਰ ਰਹੇ ਹੋ, ਪਰ ਆਪਦੇ ਕੰਮ ਦੇ ਨਾਲ ਨਾਲ ਜਿਹੜੇ ਸਾਡੇ ਫਰਜ਼ ਹੈ ਨਾ, ਅਸੀਂ ਉਹਨਾਂ ਨੂੰ ਨਹੀਂ ਭੁੱਲ ਸਕਦੇ।
ਨਹੀਂ, ਇਹ ਪੈਰਲਲ ਚੱਲੂਗੀ ਰਾਜਨੀਤੀ ਵੀ ਤੇ ਗਾਇਕੀ ਵੀ।
ਦੇਖੋ, ਕਿਉਂ ਨਹੀਂ ਚੱਲ ਸਕਦੀ? ਚੱਲ ਸਕਦੀ ਹੈ, ਬੜੇ ਜਾਣੇ ਚਲਾਉਂਦੇ ਨੇ, ਮੈਂ ਕਿਉਂ ਨਹੀਂ? ਯਾਰ, ਮੈਂ ਤਾਂ ਖੁਦ ਨੂੰ ਮਲਟੀ ਟੈਲੈਂਟਡ ਕਹਿਣੀ ਹੈ, ਮੈਂ ਤਾਂ ਸਟੱਡੀ ਦੇ ਵਿੱਚ ਵੀ ਗੋਲਡ ਮੈਡਲਿਸਟ ਰਹੀ ਹਾਂ।
ਨਹੀਂ, ਪਰ ਉਧਰੋਂ ਕਿਤੇ ਲੋਕਾਂ ਦੇ ਵਿਕਾਸ ਦੇ ਮੁੱਦੇ ਅੜੇ ਹੋਣ, ਲੋਕਾਂ ਦਾ ਤੁਹਾਡੇ ਗੇਟ ਮੂਹਰੇ ਉਧਰੋਂ ਤੁਹਾਡਾ ਸ਼ੋਅ ਬੁੱਕ ਹੋਵੇ, ਫਿਰ ਇਹ ਬਰਾਬਰ।
ਨਹੀਂ ਨਹੀਂ ਨਹੀਂ, ਮੈਂ ਸਭ ਕੁਝ ਮੈਨੇਜ ਕਰੂੰਗੀ ਇਕੁਅਲੀ।
ਅੱਛਾ, ਇਹ ਤੁਸੀਂ ਇਹ ਠਾਣ ਲਿਆ ਵੀ ਰਾਜਨੀਤੀ ਵੀ ਨਹੀਂ ਛੱਡਣੀ ਤੇ ਗਾਇਕੀ ਵੀ ਨਹੀਂ ਛੱਡਣੀ।
ਦੇਖੋ, ਰਾਜਨੀਤੀ ਮੇਰਾ ਫਰਜ਼ ਆ, ਮੈਂ ਮੈਨੂੰ ਰਾਜਨੀਤੀ ਨੇ ਹੀ ਸਟੇਜ ਦਿੱਤਾ। ਜੇ ਲੋਕ ਮੈਨੂੰ ਜਾਣਦੇ ਨੇ ਤਾਂ ਰਾਜਨੀਤੀ ਦੇ ਤੌਰ ਤੇ ਹੀ ਜਾਣਦੇ ਨੇ। ਤੇ ਮੈਂ ਸ਼ੁਰੂ ਤੋਂ ਹੀ ਮੇਰੀ ਕੋਸ਼ਿਸ਼ ਰਹਿੰਦੀ ਸੀ ਕਿ ਲੋਕਾਂ ਦੀ ਗੱਲ ਕਰੀਏ, ਔਰ ਮੈਂ ਹਮੇਸ਼ਾ, ਮੇਰੀ ਹੁਣ ਵੀ ਇਹ ਕੋਸ਼ਿਸ਼ ਰਹੂਗੀ ਕਿ ਹਮੇਸ਼ਾ ਲੋਕਾਂ ਦੇ ਹੱਕਾਂ ਦੀ ਗੱਲ ਮੈਂ ਕਰਾਂ।
ਨਹੀਂ, ਪਰ ਗੀਤਾਂ ਦੇ ਵਿੱਚ ਗੀਤਾਂ ਦੀ ਸ਼ਬਦਾਵਲੀ ਠੀਕ ਰਹੂਗੀ ਕਿ ਉਹਨਾਂ ਦੇ ਵਿੱਚ ਵੀ ਜਿਵੇਂ ਅੱਜ ਕੱਲ੍ਹ?
ਬਾਈ ਜੀ, ਹਲੇ ਤੱਕ ਤੁਹਾਨੂੰ ਕਿਤੇ ਸ਼ਬਦਾਵਲੀ ਗਲਤ ਲੱਗੀ ਹੋਈ ਤਾਂ ਮੈਨੂੰ ਦੱਸਿਓ।
ਨਹੀਂ, ਮੈਂ ਕਿਹਾ ਜਿਵੇਂ ਤੁਸੀਂ ਦੱਸਿਆ ਵੀ ਪ੍ਰੋਗਰਾਮ ਲਾਉਣੇ ਨੇ, ਕਿਉਂਕਿ ਜਿਹੜਾ ਚੰਗਾ ਗਾਉਣ ਵਾਲੇ ਨੇ ਉਹ ਤਾਂ ਫਿਰ ਮਤਲਬ ਉਹਨਾਂ ਨੂੰ ਵੀ ਸੰਘਰਸ਼ ਕਰਨਾ ਪੈਂਦਾ, ਤਾਂ ਡਬਲ ਸੰਘਰਸ਼ ਹੋ ਜਾਊਗਾ।
ਬਿਲਕੁਲ ਬਿਲਕੁਲ। ਚਲੋ ਕੋਈ ਗੱਲ ਨਹੀਂ, ਕਰ ਲਵਾਂਗੇ ਸੰਘਰਸ਼, ਪਰ ਨਹੀਂ, ਹਲੇ ਤੱਕ ਮੈਨੂੰ ਗਾਇਕੀ ਦੇ ਵਿੱਚ ਵੀ ਤੇ ਪੋਲੀਟੀਕਲ ਫੀਲਡ ਦੇ ਵਿੱਚ ਵੀ ਬਹੁਤ ਪਿਆਰ ਮਿਲਿਆ, ਕਿਉਂਕਿ ਤੁਹਾਡੀ ਗਾਇਕੀ, ਤੁਹਾਡੀ ਬੋਲਬਾਣੀ ਤੁਹਾਡੇ ਕਰੈਕਟਰ ਨੂੰ ਬਹੁਤ ਦਰਸਾਉਂਦੀ ਹੁੰਦੀ ਹੈ, ਤੇ ਹਲੇ ਤੱਕ ਮੈਨੂੰ ਲੱਗਦਾ ਕਿ ਮੈਂ ਆਪਣੇ ਉਸ ਕਰੈਕਟਰ ਨੂੰ ਬਰਕਰਾਰ ਰੱਖਿਆ ਹੋਇਆ।
ਨਹੀਂ ਪਰ
ਜਿੱਤਦੇ ਵੀ ਆ, ਹਾਰਦੇ ਵੀ ਆ, ਬੜੀਆਂ ਗੱਲਾਂ ਆਉਂਦੀਆਂ ਨੇ, ਔਰ ਜ਼ਰੂਰੀ ਇਹ ਵੀ ਥੋੜ੍ਹਾ ਨਾ ਕਿ ਨਵਜੋਤ ਕੌਰ ਲੰਬੀ ਬਾਦਲਾਂ ਦਾ ਗੜ੍ਹ ਤੋਂ ਹੀ ਇਲੈਕਸ਼ਨ ਲੜੂਗੀ।
ਹੂੰ ਪਰ ਉਧਰਲਾ ਤਾਂ ਮਾਲਵਾ ਤਾਂ ਆਪਣਾ ਹੀ ਹੈ।
ਪੂਰਾ ਮੈਂ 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 ਪੂਰੇ ਪੰਜਾਬ ਦੇ ਵਿੱਚ ਕੰਪੇਨਿੰਗ ਕੀਤੀ ਹੋਈ ਹੈ। ਤੁਸੀਂ ਵੇਖੋ, ਸਾਡਾ ਮਾਲਵੇ ਦੇ ਵੀ ਤਿੰਨ ਜ਼ੋਨ ਬਣਦੇ ਨੇ, ਹਰ ਥਾਂ ਦੀ ਕੰਪੇਨਿੰਗ ਕੀਤੀ ਹੋਈ ਹੈ।
ਹਾਂ,
ਔਰ ਮੈਂ ਜਾਣਦੀ ਹਾਂ, ਫਿਲਹਾਲ ਹਲੇ ਤੱਕ ਤਾਂ ਮੇਰੀ ਅਪ੍ਰੈਲ ਤੱਕ ਤਾਂ ਸਟੱਡੀ ਪਈ ਆ, ਲਾਸਟ ਸਮੈਸਟਰ ਮੈਂ ਉਹਨੂੰ ਕੰਟੀਨਿਊ ਕਰੂੰਗੀ, ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਮੈਦਾਨ ਦੇ ਵਿੱਚ ਵੇਖੋ।
ਮੈਂ ਵੀ ਮਾਲਵੇ ਤੋਂ ਆ, ਮੈਂ ਤਾਂ ਜੀ।